ਕਿਹਾ ਮੈਂ ਤਾਂ ਇੰਨਾ ਚਾਅ ਚੜ੍ਹਿਆ, ਮੈਨੂੰ ਇੰਨਾ ਚਾਅ ਚੜ੍ਹਿਆ, ਮੈਂ ਤਾਂ ਇੰਨੀ ਖੁਸ਼ ਹਾਂ, ਇੰਨੀ ਖੁਸ਼ ਹਾਂ, ਤੁਹਾਨੂੰ ਦੱਸ ਨਹੀਂ ਸਕਦੀ ਵੀ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਚੜ੍ਹੀ ਪਈ ਆ। ਤੇ ਹੁਣ ਤੁਸੀਂ ਐਂ ਪੁੱਛੋਗੇ ਵੀ ਮੈਂ ਕਾਹਤੋਂ ਖੁਸ਼ ਹੋਈ ਪਈ ਆ। ਮੈਂ ਤਾਂ ਇੰਨੀ ਖੁਸ਼ ਤਾਂ ਹੋਈ ਪਈ ਆ ਵੀ ਅੱਜ 14 ਤਰੀਕ ਆ ਤੇ ਮੈਂ ਤਾਂ 1 ਤਰੀਕ ਦੀ ਖਬੀਆਂ ਖਾਂਦੀ ਸੀ ਵੀ ਇਹਨੂੰ ਭਜਾ ਦਿਆਂ, ਇਹਨੂੰ ਭਜਾ ਦਿਆਂ, ਇਹਨੂੰ ਭਜਾ ਦਿਆਂ, ਤੇ ਅੱਜ ਆਖਰ ਨੂੰ 14 ਤਰੀਕ ਆ ਹੀ ਗਈ। ਫੇਰ ਮੈਂ ਕਿਹਾ ਤੂੰ ਦੱਸ ਵੀ ਜਾਏਂਗਾ ਕਿੱਦੇ? ਕਹਿੰਦਾ ਕੋਈ ਨਹੀਂ, ਮੈਨੂੰ 1 ਤਰੀਕ ਹੋਈ ਆ, 13 ਤਰੀਕ ਤੱਕ ਰਹਿ ਲੈਣ ਦੇ, 14 ਨੂੰ ਮੈਂ ਆਪਦਾ ਲੀੜਾ ਕੱਪੜਾ ਬੰਨ੍ਹ ਕੇ ਤਿਆਰ ਹੋ ਜਾਊਂਗਾ ਤੇ 15 ਨੂੰ ਮੈਂ ਚਲਿਆ ਜਾਊਂਗਾ। ਮੈਂ ਕਿਹਾ ਤੂੰ ਤਾਂ ਸਾਨੂੰ ਬੀਬੀਆਂ ਨੂੰ ਵਖਤ ਨੂੰ ਫੜਾ ਰੱਖਿਆ। ਕਹਿੰਦਾ ਲੈ ਮੈਂ ਤੁਹਾਨੂੰ ਕੀ ਕਹਿੰਦਾ? ਮੈਂ ਕਿਹਾ ਕਹਿੰਦਾ ਕਿਉਂ ਨਹੀਂ, ਤੂੰ ਸਾਨੂੰ ਬਹੁਤ ਵਖਤ ਨੂੰ ਫੜਾਇਆ। ਕਹਿੰਦਾ ਮੈਨੂੰ ਗੱਲ ਤਾਂ ਦੱਸੋ। ਮੈਂ ਕਿਹਾ ਵੇ ਇੰਨੀਆਂ ਪਾਬੰਦੀਆਂ ਤਾਂ ਸਾਨੂੰ ਸਾਡੇ ਬੰਦੇ ਨਹੀਂ ਲਾਉਂਦੇ ਜਿੰਨੀ ਪਾਬੰਦੀ ਸਾਨੂੰ ਤੂੰ ਲਾਉਣਾ। ਕਹਿੰਦਾ ਮੈਂ ਤੁਹਾਨੂੰ ਆਖਿਆ ਕੀ ਆ? ਮੈਂ ਕਿਹਾ ਕਦੇ ਤਾਂ ਤੂੰ ਕਹਿੰਦਾ ਚੁੰਨੀ ਬਾਹਰ ਰੱਖੋ, ਕਦੇ ਤੂੰ ਕਹਿੰਦਾ ਘੁੰਡ ਕੱਢ ਕੇ ਰੱਖੋ, ਕਦੇ ਤੂੰ ਕਹਿੰਦਾ ਫਰਿੱਜ ਲਾ ਕੇ ਰੱਖੋ, ਕਦੇ ਤੂੰ ਕਹਿੰਦਾ 12 ਵਜੇ ਤੋਂ ਬਾਅਦ ਬਾਹਰ ਨਾ ਨਿਕਲੋ, ਹੈਂ, ਫਿਰ ਤੂੰ ਕਹਿੰਦਾ 4 ਵਜੇ ਪਹਿਲਾਂ ਬਾਹਰ ਨਿਕਲੋ। ਐਡਾ ਸਾਰੀਆਂ ਬੀਬੀਆਂ ਨੂੰ ਵਖਤ 'ਚ ਪਾ ਰੱਖਿਆ ਜਿਹੜਾ ਰਹੇ ਰੱਬ ਦਾ। ਤੇ ਮੈਂ ਤਾਂ ਇੰਨੀ ਖੁਸ਼, ਇੰਨੀ ਖੁਸ਼, ਮੈਂ ਰਾਹ ਗੱਲਾਂ ਕਰਦੀ ਆਵਾਂ ਤੇ ਮੈਨੂੰ ਇੱਕ ਭੈਣ ਕਹਿੰਦੀ ਵੀ ਤੂੰ ਕਾਹਤੋਂ ਇੰਨੀ ਖੁਸ਼ ਆ, ਕਿਹਦੀਆਂ ਗੱਲਾਂ ਕਰਦੀ ਆ? ਟੁੱਟ ਪੈਣੇ ਜੇਠ ਦੀਆਂ। ਆ ਜੇਠ ਨੂੰ ਕਹਿੰਦੀ ਆ, ਹੋਰ ਮੈਂ ਕਿਹਨੂੰ ਕਹਿਣਾ? ਕਹਿੰਦੀ ਅੱਛਾ, ਨਹੀਂ ਮੈਨੂੰ ਤਾਂ ਚੇਤਾ ਹੀ ਨਹੀਂ ਸੀ ਵੀ ਤੂੰ ਜੇਠ ਦੀਆਂ ਗੱਲਾਂ ਕਰਦੀ। ਮੈਂ ਕਿਹਾ ਮੈਂ ਤਾਂ ਜੇਠ ਦੀਆਂ ਗੱਲਾਂ ਕਰਦੀ ਆ। ਤੇ ਹੁਣ ਮੈਂ ਕਿਹਾ ਅੱਜ ਕੱਪੜਾ ਬੰਨ੍ਹ ਕੇ ਤਿਆਰ ਹੋ ਗਿਆ ਤੇ ਤੜਕੇ ਇਹ ਮਗਰੋਂ ਲਈ ਜਾਊਗਾ, ਚਲਿਆ ਜਾਊਗਾ। ਕਹਿੰਦੀ ਨਾ ਨੀ ਚੰਦਰਗੇ, ਤੇਰਾ ਕੀ ਖਾਂਦਾ? ਮੈਂ ਕਿਹਾ ਖਾਂਦਾ ਨਹੀਂ ਭੈਣੇ ਇਹ, ਮੈਂ ਕਿਹਾ ਪਾਬੰਦੀਆਂ ਬਹੁਤ ਲਾਉਂਦਾ। ਕਹਿੰਦੀ ਨਾ ਤੈਨੂੰ ਕੀ ਪਾਬੰਦੀ ਲਾਤੀ? ਮੈਂ ਕਿਹਾ ਭੈਣੇ ਇਹ ਤਾਂ ਬਾਹਰੋਂ ਬਾਹਰ ਨਿਕਲਣ ਜੋਗੀਆਂ ਨਹੀਂ ਛੱਡਿਆ ਬੀਬੀਆਂ ਨੂੰ ਇਹਨੇ, ਹੈਂ। ਕਦੇ ਕਹੂ ਚੁੰਨੀਆਂ ਸਿਰ ਤੇ ਲੈ ਕੇ ਨਿਕਲੋ, ਕਦੇ ਕਹੂ ਘੁੰਡ ਕੱਢ ਕੇ ਨਿਕਲੋ, ਕਦੇ ਕਹੂ ਫਰਿੱਜ 'ਚ ਨਿੰਬੂ ਲਿਆ ਕੇ ਰੱਖੋ, ਕਦੇ ਕਹੂ ਜੇ ਬਾਹਰ ਜਾਂਦੀਆਂ ਤਾਂ ਪਾਣੀ ਦੀ ਬੋਤਲ ਲੈ ਕੇ ਜਾਓ। ਨਾ ਮੈਂ ਕਿਹਾ ਇੰਨੀਆਂ ਪਾਬੰਦੀਆਂ ਲਾਉਣ ਵਾਲਾ ਤੂੰ ਕੌਣ? ਸਾਡੇ ਪਿਓ ਦਾ ਸਹੇੜਿਆ ਜਿਹੜਾ, ਅਸੀਂ ਉਹਦੀਆਂ ਪਾਬੰਦੀਆਂ ਨੇ ਇੰਨੀਆਂ ਝੱਲ ਗਏ, ਉਹ ਸਾਥੋਂ ਡਰਦਾ ਹੈ ਅਗਲਾ, ਤੇ ਤੂੰ ਸਾਨੂੰ ਘੋਲਦਾ ਹੀ ਕੁਛ ਨਹੀਂ। ਤੂੰ ਕੀ ਬੀਬੀਆਂ ਨੂੰ ਬਾਹਣੀ ਪਾ ਛੱਡਿਆ? ਕਹਿੰਦਾ ਹੁਣ ਮੈਂ ਚੱਲਿਆ, ਹੱਥ ਬੰਨ੍ਹ ਕੇ ਮੈਨੂੰ ਜਾ ਵੜਨ ਦੇ, ਹੁਣ ਨਾ ਮੈਨੂੰ ਕੁਛ ਕਹੀਂ। ਮੈਂ ਕਿਹਾ ਹੁਣ ਨਾ ਮੁੜ ਕੇ ਆਈਂ। ਮੈਂ ਕਿਹਾ ਤੂੰ ਤਾਂ ਇੱਕ ਵਾਰੀ ਸਾਲ ਚ ਆਉਂਦਾ ਤਾਂ ਸਾਨੂੰ ਤਪਾ ਛੱਡਦਾ, ਤੇ ਜੇ ਤੈਨੂੰ ਸਾਲ ਚ ਰੱਬ ਨੇ ਤਿੰਨ ਵਾਰੀ ਆਉਣ ਦਾ ਮੌਕਾ ਦਿੱਤਾ ਹੁੰਦਾ ਤੇ ਤੂੰ ਤਾਂ ਸਾਨੂੰ ਜਮਾਂ ਹੀ ਦੂਜਾ ਕਿਸੇ ਪਾਸੇ ਦੀਆਂ ਨਹੀਂ ਛੱਡਣਾ ਸੀ, ਹੈਂ। ਤੂੰ ਤਾਂ ਹੁਣ ਸਾਨੂੰ ਧੂਏਂ ਵਰਗਾ ਕਰ ਦਿੰਦਾ, ਰੰਗ ਕਾਲੇ ਹੋ ਜਾਂਦੇ ਆ ਸਾਡੇ ਜੇ ਤੂੰ ਆ ਜਾਂਦਾ। ਇੱਕ ਮਹੀਨੇ 'ਚ ਤੂੰ ਸਾਰੇ ਪੰਜਾਬ ਨੂੰ ਪਤਾ ਲਵਾ ਜਾਂਦਾ ਵੀ ਮੈਂ ਆਇਆ ਸੀ, ਹੈਂ। ਤੇ ਕਹਿੰਦਾ ਚੰਗਾ ਫਿਰ ਹੁਣ ਨਹੀਂ ਛੇਤੀ ਆਉਂਦਾ ਮੈਂ, ਪਰ ਪਰ ਨੂੰ ਤਾਂ ਮੈਨੂੰ ਆ ਲੈਣ ਦੂੰਗੀਆਂ। ਮੈਂ ਕਿਹਾ ਵੀ ਪਰ ਜਦੋਂ ਆਊਗਾ ਉਦੋਂ ਵੇਖੀ ਜਾਊ, ਤੂੰ ਹੁਣ ਮਗਰੋਂ ਲਹਿ। ਤੇ ਹੁਣ ਸਵੇਰੇ ਚਲਿਆ ਜਾਊਗਾ ਇਹ, ਆ ਜੇਠ ਸਵੇਰੇ ਚਲਿਆ ਜਾਊਗਾ। ਹੋਰ ਮੈਂ ਤਾਂ ਬਾਹਲੀ ਖੁਸ਼ ਹਾਂ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੰਨਾ ਕੁ ਚਾਅ ਹੈ ਆ ਜੇਠ ਜਾਂਦਾ ਜਦੋਂ ਚੱਲਿਆ ਹੈ ਹੁਣ ਜੇਠ।
ਅੱਜ 14 ਤਰੀਕ ਆ ਤੇ ਸਵੇਰੇ 15 ਹੈ ਤੇ ਸਵੇਰੇ ਉੱਠ ਜੂਗਾ। ਹੋਰ ਇੰਨਾ ਇਹਨੇ ਗਰਮੀ ਕਰ ਰੱਖੀ, ਇੰਨੀ ਗਰਮੀ ਕਰ ਰੱਖੀ ਆ, ਵੇਖ ਲਓ ਮੇਰਾ ਹਾਲ ਹੁਣ ਵੀ। ਵੀਡੀਓ ਬਣਾਉਣੀ ਕਿਹੜਾ ਸੌਖੀ ਆ, ਪੱਖਾ ਬੰਦ ਕਰਕੇ ਬਣਾਈ ਆ। ਤੇ ਕਮੈਂਟ ਕੁਮੈਂਟ ਕਰਦਿਆ ਕਰੋ, ਲਾਈਕ ਲੂਕ ਵੀ ਕਰਦਿਆ ਕਰੋ, ਠੀਕ ਆ। ਇੱਕ ਤਾਂ ਮੇਰੇ ਨਾਲ ਕੋਈ ਸਾਥ ਦੇਣ ਵਾਲਾ ਹੈ ਨਹੀਂ, ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ, ਤੇ ਇੱਕ ਤੁਸੀਂ ਲਾਈਕ ਲੂਕ ਨਹੀਂ ਕਰਦੇ, ਨਾ ਤੁਸੀਂ ਕਮੈਂਟ ਕਰਦੇ ਆ। ਤੇ ਮੇਰੀ ਵੀਡੀਓ ਤੇ ਕਮੈਂਟ ਕਰਦਿਆ ਕਰੋ, ਮੈਨੂੰ ਸਪੋਰਟ ਕਰਿਆ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਕੋਈ ਨਹੀਂ, ਜੇ ਮੇਰਾ ਬੂਥਾ ਨਹੀਂ ਨਾ ਸੋਹਣਾ ਹੁੰਦਾ, ਮੇਰੀਆਂ ਗੱਲਾਂ ਸੋਹਣੀਆਂ ਹੁੰਦੀਆਂ ਵਾ, ਠੀਕ ਆ। ਤੇ ਕੋਈ ਨਹੀਂ, ਕਿਤੇ ਮਹਾਰਾਜ ਪਹੁੰਚ ਪਾਊਗਾ, ਮੈਂ ਵੀ ਲੈ ਕੇ ਆਉਂਗੀ ਫੋਨ ਮਹਿੰਗਾ, ਤੇ ਫਿਰ ਮੈਂ ਵੀ ਸੋਹਣੀਆਂ ਵੀਡੀਓ ਬਣਾਇਆ ਕਰੂੰਗੀ, ਸੋਹਣਾ ਸੋਹਣਾ, ਠੀਕ ਆ। ਉਹ ਜਿਹੜਾ ਜਿਹਦੇ ਸਿਓ ਜਿਹਾ ਹੁੰਦਾ, ਕਿਤੇ ਰੱਬ ਪਹੁੰਚ ਪਾਊ ਤਾਂ ਮੈਂ ਵੀ ਉਹ ਸਿਓ ਜਿਹੇ ਵਾਲਾ ਫੋਨ ਲੈ ਆਉਂਗੀ, ਠੀਕ ਆ। ਆਹੋ, ਤੇ ਓਨਾ ਚਿਰ ਤੁਸੀਂ ਲਾਈਕ ਸ਼ੇਅਰ ਮੇਰੀਆਂ ਵੀਡੀਓ ਕਰਦਿਆ ਕਰੋ। ਵੇਖ ਗਰਪੀ ਮੁੜਕਾ ਆਈ ਜਾਂਦਾ ਤੇ ਮੈਂ ਉਵੇਂ ਔਖੀ ਹੋ ਕੇ ਵੀਡੀਓ ਬਣਾਈ ਜਾਂਦੀ ਆ। ਮੈਂ ਕਹਿੰਦੀ ਨਾ ਮੈਨੂੰ ਵੇਖਦੇ ਮਾੜਾ ਮੋਟਾ ਕਰਦੇ ਮੇਰੀਆਂ ਵੀਡੀਓ ਤੇ ਕਿਤੇ ਕਹਿਣ ਵੀ ਤੂੰ ਕੋਈ ਵੀਡੀਓ ਨਹੀਂ ਪਾਈ। ਤੇ ਮੈਂ ਕਿਹਾ ਚੱਲ ਅੱਜ ਜਾਂਦੇ ਜਾਂਦੇ ਜੇਠ ਦੀ ਇਹਨੇ ਮੈਂ ਦਾ ਲੋਪੀ ਸੀ ਤੇ ਚੱਲਿਆ ਹੁਣ। ਮੈਂ ਖੁਸ਼ ਆ, ਮੇਰਾ ਤਾਂ ਕਾਲਜਾ ਠਰ ਗਿਆ ਵੀ ਇਹ ਚੱਲਿਆ। ਹੋਰ ਤੁਸੀਂ ਕਿੰਨੇ ਕੁ ਖੁਸ਼ ਆ ਦੱਸਿਓ ਵੀ ਜੇਠ ਜਾਂਦਾ, ਕਮੈਂਟ ਕਰਕੇ ਦੱਸਿਓ ਜੇਠ ਚੱਲਿਆ।